पंचाब ज़िंदाबाद ज़िंदाबाद मज़दूर रखंदा ज़िंदाबाद ज़िंदाब ज़िंदाद टीपू जुया ज़िंदबाद ज़िंदाब ज़िंदाद जनत जा ਆਵਾਜ਼ ਰੀਕੂਆ ਇੱਕ ਮਿੰਟ ਦਾ ਸੁਣ ਲੋ ਉਸ ਤੋਂ ਬਾਅਦ ਤੁਹਾਨੂੰ ਸਾਰਾ ਮੈਂ 3 ਮਹੀਨੇ ਹੋ ਗਏ ਜੀ ਕੋਲੋ ਕਿਸ਼ਤਾ ਭਰਨਾ ਚਾਹੀਦੀ ਹੈ ਜਿਹੜੀ ਗੱਡੀ ਘਰੇ ਇਹ ਗੱਡੀ ਆਹੀ ਤੋੜਨੇ ਆ ਉਸ ਨਾਲ ਉਸ ਨਾਲ ਸਭ ਹੀ ਆ ਗਿਆ ਅੱਛਾ ਜੀ ਅਧੁੱਧ ਇੱਕ ਬੇਨਤੀ ਹੈ ਦੁੱਧ ਜਿਹੜੇ ਹੈਗੇ ਬੰਦੇ ਦਫ਼ਤਰ ਦੇ ਕਲਰਕ ਹੈਗੇ ਜਾਂ ਕੋਈ ਦਫ਼ਤਰ ਦੇ ਉਹ ਸ਼ਰਿਆਂ ਪੈਸੇ ਲੈ ਲੇ ਉਹਦਾ ਸਾਡੇ ਕੋਲ ਸਬੂਤ ਵੀ ਹੈ ਤਾਂ ਇਹ ਕੋਈ ਵੀ ਮੇਸ ਕਰਦਾ ਹੈ ਕਿ ਇੱਥੇ ਬਹੁਤ ਜ਼ਿਆਦਾ ਮਾੜਾ ਸਿਸਟਮ ਚੱਲ ਰਿਹਾ ਹੈ ਮੈਂ ਬਰਵਾਣਾ ਤਾਂ ਮੈਂ ਨਹੀਂ ਦੋ ਜੀ ਕਿਤੇ ਕੋਈ ਕਿਸੇ ਦੀ ਸਮਾਈ ਦੀ 3-4 ਮਿੰਟ ਤੋਂ ਬਾਅਦ ਕਿਹੜੇ ਕਰ ਦਿੱਤਾ ਸੀ ਉਹ ਤੋਂ ਬਾਅਦ ਦੇ ਦੇ ਵਿੱਚ ਕਰਦਾ ਕੋਈ ਸੰਧੀਆਂ ਮੇਰੇ ਕੋਲ ਗੱਡੀ ਮੈਂ ਕੀਤੀ ਸੀ 15 ਮਈ 2022 ਨੂੰ 6 ਅਗਸਤ ਨੂੰ 2025 ਨੂੰ ਮੇਰੀ ਫੀਸ ਤੇ ਜਮ੍ਹਾਂ ਹੋਈ ਵੀ ਹੈ ਤੇ ਮੇਰਾ ਬੀਮਾ ਜਿਹੜਾ ਹੈ ਉਹ 21 ਅਗਸਤ ਦਾ 21 ਅਕਤੂਬਰ ਦਾ ਇਹ ਮੇਰਾ ਬੀਮਾ ਨਾਂ ਨਹੀਂ ਆਂਦਾ ਮੇਰੇ ਕੋਲ ਇਹਦਾ ਬੀਮਾ ਨੰਬਰ 1999 ਦਾ ਇਹ ਬਿਆਖਾਨ ਮੈਨੂੰ ਦਸਪਾਉਂਦਾ ਲੋਕ ਨੇਮ ਬੌਨਸ ਦੇ ਉੱਤੇ ਜੀ ਮੇਰਾ ਬੀਮਾ ਨਾ ਗਿਆ ਤਾਂ ਮੇਰਾ ਡਬਲ ਨੁਕਸਾਨ ਹੋ ਰਿਹਾ ਹੈ ਮੇਰਾ ਕਹੂ ਦੱਸੋ ਕੀ ਹੈ ਸਾਰੇ ਕੁਝ ਕਾਗਜ਼ ਤੁਹਾਡੀਆਂ ਗੱਡੀਆਂ ਹੀ ਤਾਕਾ ਹੀ ਹੋ ਰਹੀਆਂ ਪਰਮਾਨੈਂਟ ਚੱਕਣਾ ਬਿਨਾ ਪੱਤਰ ਤੋਂ ਗੱਡੀ ਬੰਗਾਲ ਤੋਂ ਐਸਾ ਹਾਲ ਹੋ ਗਿਆ ਤੇ ਨੌਂ ਦੀ ਗੱਲ ਬਾਇ ਤੇ ਤੇ ਹੋਇਆ ਬਾਹਰ ਬੰਦੇ ਤਾਂ ਬਹੁਤ ਖੜੇ ਚਾਹੀ ਜਾਂਦੇ ਥੋੜੇ ਜੀ ਬੁਲਾ ਲਓ ਬੱਬੇ ਤੋਂ ਵੀ ਆਏ ਕਈ ਬੰਦੇ ਬੁਲਾ ਲਓ ਜੀ ਤੋਂ ਵੀ ਮਾਰ ਲਓ ਬਾਜ਼ੀ ਆ ਜਿਆਦਾ ਮਾਨਸਾਹਬ ਗੱਲ ਪੂਰੀ ਪੂਰੀ ਪਲਵੰਦਰ ਵਿੰਤ ਖੜਾ ਨਕਰ ਦੇ ਵਿੱਚ ਪੰਜਾਬ ਦੀਆਂ ਪਾਰਕਿੰਗੀਆਂ ਬਾਹਰ ਚੱਲ ਰਹੀ ਹੈ ਹੁਣ ਇਹ ਥੰਗਾ ਕਾ ਮਾਪ ਕਾ ਜਿੱਥੇ ਕੋਈ ਵੀ ਟੈਂਡਰ ਮੈਂ ਪੰਜਾਬੋਂ ਗੱਡੀ ਨਹੀਂ ਕਾ ਸਕਦਾ ਮੈਂ ਕਦੀ ਨਹੀਂ ਸਰਉਣੀ ਪਾ ਜੇ ਗੱਡੀ ਪੰਜਾਬੋਂ ਕਾਸ ਨਹੀਂ ਗਿੰਦੇ ਪੰਜਾਬ ਨੂੰ ਕਿੰਨਾ ਲਾਸ ਹੋਵੇ ਕਹਿਾਸ ਹੋਏਗਾ ਜਾਂ ਨਹੀਂ ਹੋਏਗਾ ਤੁਸੀਂ ਵੀ ਟ੍ਰਾਂਸਪੋਰਟ ਮੈਂਤ ਮੈਂ ਜੋ ਖਾ ਲੈਣੇ ਕਾਸ਼ ਕੋਲ ਮੈਨੂੰ ਜੇ ਟੈਕਸੀ ਜਮਾ ਹੁੰਦਾ ਤੁਹਾਨੂੰ ਤਨਖਾਹ ਮਿਲਦੀ ਬਾਗਵਾਨ ਤਨਖਾਹ ਮਿਲਦੀ ਆ ਡੀਡ ਜੋ ਸਾਹਮਣੇ ਤਨਖਾਹ ਮਿਲਦੀ ਆ ਇਸੇ ਵਿੱਚੋਂ ਹੀ ਉਹ ਜਿਹੜਾ ਟੈਕਸ ਪੇ ਕਰਦੇ ਆ ਆਪਾਂ ਉਹਦੇ ਨੂੰ ਆਹ ਠੀਕ ਆ ਤੁਹਾਨੂੰ ਜੇ ਤੁਹਾਨੂੰ ਟੈਕਸ ਹੀ ਨਾ ਆਇਆ ਜਾਂ ਤੁਹਾਡੀਆਂ ਤਨਖਾਹਾਂ ਦਾ ਤੁਹਾਡੀਆਂ ਸ਼ੀਟਾਂ ਦਾ ਕੀ ਬਣੋ ਜਿਹੜਾ ਮੁਸਰੀਮਾਨ ਜੀ ਕੱਲਾ ਨਾ ਫਰੋਜਪੁਰ ਦੀ ਨਹੀਂ ਗੱਲ ਕਰਦਾ ਪੰਜਾਬ ਦੇ ਜਿੰਨੇ ਆਰਟੀ ਹੋ ਗਏ ਸਾਰਿਆਂ ਦੇ ਇੱਕ ਜਾ ਦੂਜੀ ਦਿਨ ਅਜ ਕੰਮ ਨਹੀਂ ਹੋ ਰਿਹਾ ਕਿਤੇ ਵੀ ਕੰਮ ਨਹੀਂ ਹੋ ਰਿਹਾ ਲੋਕੀ ਦੇ ਕੰਨਾਂ ਨੂੰ ਹੱਥ ਲਾ ਗਏ ਪੰਜਾਬੋਂ ਅਸੀਂ ਗੱਡੀ ਪਾਸ ਨਹੀਂ ਕਰਾਉਣੀ ਪੰਜਾਬੋਂ ਗੱਡੀ ਮੈਂ ਖੋ ਜੀ ਮੈਂ ਬੱਚਿਆਂ ਨੂੰ ਕਹਿਤਾ ਵੀ ਭਾਵੇਂ ਤੁਹਾਨੂੰ ਟੈਕਸ ਮਹਾਰਾਸ਼ਟਰ ਦਾ double ਦੇਣਾ ਪਵੇ ਜਿੰਨਾ ਮਰਜ਼ੀ ਦੇਣਾ ਪਰ ਥੋੜਾ ਟੈਕਸੀ ਵਾਲੇ ਹਨ ਮਾਰ ਰਹੇ ਦਾ ਤੁਹਾਨੂੰ ਤੇ ਤੁਸੀਂ ਪੰਜਾਬੋਂ ਗੱਡੀ ਪਾਸ ਨਹੀਂ ਕਰੋ ਆਹ ਖਾਂਸਾ ਦਾ ਆਹ ਖਿਚ ਚਾਰ ਮਹੀਨੇ ਹੋ ਗਏ ਜੀ ਦਾ ਤੁਹਾਨੂੰ ਮਿਲਿਆ ਤੇ ਨਾਮ ਨਹੀਂ ਕਰਨ ਮਾਰ ਜੀ ਤੇਰੀ ਚਾਰ ਚੱਕਰ ਲਾ ਚੁੱਕਿਆ ਜੀ ਉਹ ਕਲੀਅਰ ਕਰਨਾ ਹੈ ਉਹ ਡੀ ਲੀਗ ਕਰਨਾ ਸੀ ਹਾਂ ਜੀ ਕੋਈ ਨਹੀਂ ਮੈਨੂੰ ਬੋਲ ਆ ਆ ਵੇਖੋ ਜੀ ਆ ਮੁੰਡਾ ਫੌਜੀ ਦਾ ਪਿਓ ਜੀ ਸਾਈਸੈਂਸ ਹੈਗਾ ਇਹਦਾ ਜੀ ਉਹ ਸਮੁੰਦਰ ਸਾਈਸੈਂਸ ਹੋਵੇ ਉਹ ਅਥੈਂਟਿਕਲੇ ਆਏ ਨਹੀਂ ਮੜ ਕੇ ਸੈਂਸ ਪੈਂਡਿੰਗ ਸੀ ਆ ਸਾਰਾ ਜੋ ਕੀ ਉਹਨੇ ਇਥੇ ਆ ਗਿਆ ਤੁਹਾਨੂੰ ਸਾਈਨ ਹੋਣੀ ਤੋਂ ਕਰੇ ਬੰਦ ਸਾਈਨ ਨਹੀਂ ਹੋਈਗਾ ਉਹ ਤਾਂ ਅਪਰੂਵਲ ਹੋਈਗੀ ਇਥੋਂ ਬੰਦ ਕੇ ਆਪਣੇ ਆਪ ਪ੍ਰਿੰਟ ਨਹੀਂ ਆਈ ਕਿਸੇ ਤੋਂ ਵੀ ਹੈਗੀ ਨਹੀਂ ਉਹ ਵੀ ਅਪਰੂਵ ਹੋਣੀ ਹੈ ਦੋਆਂ ਨੇ ਉਹ ਸਾਡੇ ਕੋਲ ਲਾਇਸੈਂਸ ਹੈ ਨਹੀਂ ਕੋਈ ਤੁਸੀਂ ਉਹ ਕਿਹੜਾ ਕੁਝ ਡਿਜੀਟਲ ਉੱਪਰ ਤੋਂ ਡਾਊਨਲੋਡ ਕਰ ਲਓ ਉਹ ਵੈਲਿਡ ਆ ਤੁਹਾਡਾ ਜਿਹੜਾ ਪ੍ਰਿੰਟ ਹੋ ਕੇ ਆ ਉਹ ਵੀ ਸ਼ੋਅ ਕਰਾਉਣਾ ਪਊ ਨੇ ਇੱਕ ਮਿੰਟ ਪੰਜਾਬ ਸਰਕਾਰ ਨੇ 28 ਦੀ ਡਿਊਟੀ ਬਕਾਇਦਾ ਪੂਰੇ ਲਾਈ ਹੋਈ ਆ ਸਾਡੀ ਟੀਮ ਦੇ ਦੋ ਬੰਦੇ ਉੱਥੇ ਬੈਠੇ ਆ ਸਿਰਫ ਆ ਆ ਆਰ ਸੀ ਤੇ ਡੀ ਲ ਦੀ ਪ੍ਰਿੰਟਿੰਗ ਲਈ ਜਿਹੜੇ ਕੀ ਉੱਥੇ ਸਾਨੂੰ ਆਇਆ ਨਹੀਂ 4-5 ਮਹੀਨਿਆਂ ਤੋਂ ਹੋ ਗਿਆ। ਅੱਜ ਹੀ ਕਾਹੋ 5 ਪਾਈਪ ਇੰਚਾ ਸਾਰਾ ਕੰਮ ਜਿਹੜੇ ਨਵੇਂ ਆ ਉਹ ਬੜੀ ਜਾਂਦੇ ਤੜਾ ਤੜ। ਪੋਸਟ ਬਾਦ ਬੈਕਲੋਗ ਵੀ ਕੱਟਿਆ ਜਾ ਰਿਹਾ। ਇਹ ਵੱਧ ਤੋਂ ਵੱਧ ਵੀ 10-15 ਦਿਨਾਂ 'ਚ ਸਾਰਾ ਪ੍ਰਿੰਟਿੰਗ ਦਾ ਕੰਮ ਸਮੂਥ ਹੋ ਜਾਊਗਾ। ਰਹੀ ਗੱਲ ਜਿਹੜੀ ਆਰ ਸੀ ਦੀ ਆ। ਆਰ ਸੀ ਦਾ ਪਿਛਲੇ 1.5 ਮਹੀਨੇ ਤੋਂ ਸਾਡੇ ਕੋਲ ਕੋਈ ਵੀ ਨਹੀਂ ਹੈ। ਅੱਜ 3 ਦਿਨ ਹੋ ਗਏ ਆਰਟੋ ਜੀ ਸਾਹਿਬ ਨੂੰ ਐਸ.ਟੀ.ਸੀ ਸਾਹਿਬ ਕੋਲ ਬੈਠੇ ਆ। ਵੀ ਜੇਕਰ ਤੁਸੀਂ ਮੈਨੂੰ ਕਲਰਕ ਮੇਰਾ ਦਉਂਗੇ ਮੈਂ ਫੇਰ ਫਰੋਇਸ਼ ਪਰ ਜਾਵਾਂਗੀ ਨਹੀਂ ਤਾਂ ਮੈਂ ਨਹੀਂ ਜਾਵਾਂਗੀ। ਉਹਨਾਂ ਨੇ ਅੱਜ ਹਾਮੀ ਭਰਤੀ ਆ ਵੀ ਤੁਹਾਡੇ ਲਾਲ ਦੇ ਕਿਸੇ ਜ਼ਿਲ੍ਹੇ ਦੀ ਅਸੀਂ ਆਰਡਰ ਕਰੀਏ ਕਿਸ ਵਿੱਚ ਸੇ ਕਲਰਕ ਦੇ ਅੱਜ ਦੀ ਡੇਟ ਚ ਆਰਡਰ ਹੋ ਜਾਣਗੇ। ਸਾਨੂੰ ਇੱਕ ਮਿੰਟ ਦੇ ਦਿੰਦੇ। ਇਹ ਕੰਮ ਛੱਡ ਦੇਣ ਤੁਹਾਨੂੰ 2 ਮਿੰਟ। ਤੁਹਾਨੂੰ ਫੇਰ ਮੈਂ ਇਹ ਕਰ ਦਉਂਗੀ ਆਹ ਕਾਰ ਨੂੰ ਮਾਰ ਕਰਨ। ਉਹ ਵੀ ਤੁਹਾਨੂੰ ਮੇਰੇ ਕੋਲ ਆ ਕੇ ਕਰਾ ਦੇਣਾ। ਇਹ ਰਿਪੋਰਟ 2 ਮਹੀਨੇ ਹੋ ਗਏ ਜਿੱਥੇ ਤੁਸੀਂ ਐਨਾ ਟਾਈਮ ਟਪਾ ਲਿਆ ਮੇਰੇ ਕਹਿਣ ਤੇ ਤੁਸੀਂ ਇੱਕ ਹਫਤਾ ਟਪਾ ਬਸ ਨਹੀਂ ਟਾਈਮ ਕੋਨ ਕਰ ਤੁਹਾਡੀ ਪੋਸਟ ਹੈ ਸਾਰੇ ਇਹ ਆਤੀ ਉਹਨਾਂ ਦਾ ਸਾਰਾ ਟ੍ਰਾਂਸਪੋਰਟਰ ਦੂਸਰੀ ਗੱਲ ਜਿਹੜਾ ਕਲਰਕ ਪੰਜਾਬ ਸਰਕਾਰ ਨੇ ਲਾਇਆ ਸੀ ਉਹਨੇ ਜੁਆਇਨ ਨਹੀਂ ਕੀਤਾ ਬਰਨਾਲੇ ਤੋਂ ਕੁਮਿੰਦਰ ਕੁਮਾਰ ਦੇ ਆਰਡਰ ਤੋਂ ਸੀ ਉਹਨਾਂ ਨੂੰ ਮਹੀਨਾ ਕੋ ਰਛਾ ਗਿਆ ਤੇਰੇ ਕਹੇ ਕੱਲ੍ਹ ਵਾਲਾ ਮੈਡੀਕਲ ਛੁੱਟੀ ਉਹਨੂੰ ਮੈਡੀਕਲ ਛੁੱਟੀ ਲੱਗ ਗਿਆ ਉਹਨੂੰ ਐਸਟੀਸੀ ਆਫਿਸ ਤੋਂ ਸ਼ੋਅ ਕਾਈ ਨੋਟਿਸ ਵੀ ਜਾਰੀ ਹੋ ਗਿਆ ਹੋ ਸਕਦਾ ਉਹਨੂੰ ਕੋਈ ਚਾਰ ਸ਼ੀਵਜਾ सस्पेंशन ਵੀ ਹੁੰਦੀ ਹੋਵੇ ਵੀ ਤੂੰ ਜਾਇਲ ਦੋ ਨਹੀਂ ਕਰ। ਬਈ ਸਾ ਕਰ ਕੰਮ ਕਿਉਂ ਨਹੀਂ ਕਰਨਾ ਚਾਹੁੰਦੇ ਜੀ ਸਾਹਿਬ। ਐਵੇਂ ਲੱਗੇ ਘਰੇ ਬੈਠਾ। ਨਹੀਂ ਨਾ ਕੋਈ ਤਾਂ ਮਤਲਬ ਹਾਲ। ਲੱਕ ਜਿਹੜੇ ਸੀ ਉਹ ਨੇੜੇ ਸੀ ਜਿੱਥੇ ਘਰ ਦੇ ਉੱਤੇ ਨਹੀਂ। ਨਹੀਂ ਬਿਲਕੁਲ ਗਲਤ ਗੱਲ ਹੈ। ਇਹ ਛਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਲਕੁਲ ਸਹੀ। ਸਰ ਬੇਨਤੀ ਹੈ ਆਹ ਮੈਨੂੰ ਪਤਾ ਕਰ। ਅੱਜ ਤਾਂ ਤੁਸੀਂ ਜਾਣਾ। ਅਸੀਂ ਤੁਹਾਨੂੰ ਦੱਸ ਦਿਆਂ ਦਾ ਟਾਈਮ ਲੈ। ਮੈਂ ਤਾਂ ਦੱਸਣੇ ਬਾਰੇ ਹੀ ਦੇਖ ਰਿਹਾ ਅੱਜ ਜੇ ਸਵੇਰੇ ਆਰਡਰ ਬਣੇ ਤਾਂ ਸਾਡੀ ਸਵੇਰ ਉਹਨਾਂ ਨੂੰ ਆਉਂਦੇ ਨੇ। ਇਹ ਬੰਦੇ ਆਉਂਦਾ। 10000 ਦੀ ਹੱਦ ਨਾ ਮੰਗਦਾ। 9000 ਦੇ ਵਿੱਚੋਂ ਮੰਗਦਾ। ਕੋਈ ਐ ਚੁੱਪ ਕਰੋ ਬਈ ਜੀ। ਚੁੱਪ ਕਰੋ। ਹਾਂਜੀ ਜੀ। ਜਿਹੜਾ ਤੁਹਾਡੇ ਸਵੇਰੇ ਅੱਜ 10000 ਦਾ ਪਾਸਪੋਰਟ ਕਹਾੜੀ ਉਹ ਸਭ ਦੇ ਨਹੀਂ ਚੱਲਣੀ ਉੱਥੇ। ਜਿੰਨਾ ਚਿਰ ਆਰਡਰ ਨਹੀਂ ਹੁੰਦੇ। ਤੁਸੀਂ ਅੱਜ ਸ਼ੁੱਕਰਵਾਰ ਤੇ ਉੱਥੇ ਦੱਸਿਆ। ਕੱਲ ਵੀ ਉੱਥੇ ਸੀ ਅੱਜ ਵੀ ਉੱਥੇ ਆ। ਉਹ ਆਰਡਰ ਕਰਵਾ ਕੇ ਚਲ ਗਏ ਉਸ ਤੋਂ ਬਾਅਦ ਛੜੀਆਂ ਇੱਕ ਵਾਰ ਸਾਡੀ ਮਾਣਾ ਪਵੇ ਇਥੇ ਸਾਰੇ ਕੰਮ ਸਾਡਾ ਹਾਸਿਲ ਕਰਨ ਜੋ ਮੈਂ ਕਹਿੰਦਾ ਚਾਹੇ ਆਸੀਏ ਚਾਹੇ ਲੱਗ ਜਾਵੇ ਚਾਹੇ ਤੁਸੀਂ ਪੂਰੀ ਕਰੋ ਸਾਡੇ ਸਾਰੇ ਇਹ ਕਾਗਜ਼ਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਣਾ ਉਹ ਕੋਈ ਗੱਲ ਨਹੀਂ ਹੈ ਸਾਹੀ ਇਹਦਾ ਡਾਕੂਮੈਂਟ ਵੀ ਦੇਵਾਂਗੇ ਡਾਕੂਮੈਂਟ ਦੇ ਦੇਣਾ ਉਹ ਸਾਰੇ ਵਿੱਚ ਕੋਈ ਨਹੀਂ ਆਪਾਂ 15 ਦਿਨ ਤੰਦੋ ਮੈਂ ਉਹਨਾਂ ਦੀ ਚੈੱਕ ਕਰਾਂਗਾ ਉਹਨਾਂ ਨੂੰ ਕੀ ਕਰੋ ਬੱਚਾ ਸਾਡੀਆਂ ਘਰ ਦੇ ਚੱਕ ਮੈਂ ਚੱਲ ਜਾਣੀਆਂ ਸਾਨੂੰ ਘਰੇ ਦੇ ਘਰ ਦੇ ਸਾਰਾ ਉਹ ਠੱਕੇ ਚਾਈ ਜਿਹੜੀ ਚੱਲਦੀ ਹੁਣ ਚੱਲਣੀ ਨਹੀਂ ਬੜੇ ਮਹੀਨੇ ਚੱਲੇ ਇਸ ਪਾਲ ਦਾ ਚੱਲਿਆ ਇਸ ਧਾਰ ਆਪ ਦੇ ਬਾਜ਼ਮਾ ਦਾ ਕਰੋ ਉਹ ਚੱਲਿਆ ਮਹੀਨਾ ਮੈਂ ਸਾਰੇ ਗਣ ਕੇ ਦੱਸ ਕਿਹੜਾ ਕਿਹੜਾ ਮਹੀਨਾ ਕਿੰਨਾ ਕਿੰਨਾ ਆਉਂਦਾ ਰਿਹਾ ਆ ਤਿੰਨ ਮਹੀਨੇ ਹੋ ਗਏ ਮਹੀਨੇ ਬੰਦ ਹੋਏ ਨੂੰ ਤਿੰਨ ਮਹੀਨੇ ਤੱਕ ਵੀ ਬਗੈਰ ਕਾਗਜ਼ਾਂ ਦੇ ਗੱਡੀ ਬੰਦ ਕੀਤੀ ਤੁਸੀਂ ਇਹ ਇੱਕ ਗੱਡੀ ਬੰਦ ਕੀਤੀ ਵੀ ਕਰ ਕਾ ਗਿਆ ਲੋ ਚਲਾਨ ਕਰ ਉੱਥੇ ਖੜਦੇ ਆ ਸਾਡੀਆਂ ਦੇਦੀਆਂ ਗੱਡੀਆਂ ਤੁਹਾਨੂੰ ਆਟੋ ਸਾਹਿਬ ਜਿਹੜੇ 2-2 ਲੱਖ ਰੁਪਈਆ ਤੇ ਮੈਂ ਟੈਕਸ ਬੀਮਾ ਆਟਰ ਤੇ 6 ਰੁਪਏ ਕਿਲੋਮੀਟਰ ਟੋਲ ਟੈਕਸ ਸਾਡੀਆਂ ਗੱਡੀਆਂ ਦੇਖਦੀਆਂ ਨੇ ਗੱਡੀ ਦਾ ਨੰਬਰ ਨੋਟ ਕਰੋ ਜਿਹੜੀ ਸਾਰੇ ਜਿਹੜੀ ਪਰਮਿਟ ਵਿੱਚ ਕਿੰਦਾ ਪਿਆ ਜੀ ਕਿੱਥੋਂ ਆਏ ਹੋ ਕੀ ਕੰਮ ਨਹੀਂ ਹੋ ਰਿਹਾ ਕਿੰਨੇ ਟਾਈਮ ਤੋਂ ਨਹੀਂ ਹੋ ਰਿਹਾ ਜੀ ਜਸਵੰਤ ਸਿੰਘ ਮੇਰਾ ਨਾਮ ਹੈ ਜੀ ਮੋਗਾ ਜ਼ਿਲ੍ਹਾ ਸਿੰਘ ਆਲਾ ਪਿੰਡ ਹੈ ਆਕੇ ਪਾਣੀ ਦੇ ਨੇ ਜੀ 15 ਮਈ 2025 ਨੂੰ ਮੈਂ ਗੱਡੀ ਖਰੀਦੀ ਸੀ ਮੋਗੇ ਤੋਂ ਉਦੋਂ ਤੇ ਇੱਕ ਲੋਨ ਸੀਗਾ ਆਈਸੀਸੀ ਬੈਂਕ ਦਾ ਲੋਨ ਬਿਲਕੁਲ ਕਲੀਅਰ ਹੈ ਸਾਰੇ ਪੇਪਰ ਇਹਨਾਂ ਦੇ ਅਪਲੋਡ ਹੈ ਇੰਦਰਜੀਤ ਸਿੰਘ ਬਰਾੜ ਦੀ ਆਈਡੀ ਦੇ ਵਿੱਚ ਪਏ ਆ ਮੇਰੇ ਪੇਪਰ ਜਦੋਂ ਵੀ ਅਸੀਂ ਆਉਂਨੇ ਆ ਕੋਈ ਵੀ ਸਾਨੂੰ ਜਵਾਬ ਥੱਲੀ ਬਖਸ਼ ਨਹੀਂ ਮਿਲਦਾ ਜੀ ਕੀ ਕਿਹਾ ਜਾਂਦਾ ਭਾਜੀ ਕੋਈ ਕੰਮ ਕਿਨੇ ਹੋ ਸਰ ਬੈਠਦੇ ਨਹੀਂਗੇ ਸਰ ਨਹੀਂ ਬੈਠਦੇ ਸਾਨੂੰ ਤਾਂ ਕੋਈ ਪਤਾ ਨਹੀਂ ਕਿਹਨ ਸਰ ਨਹੀਂ ਬੈਠਦੇ ਕੀ ਨਾ ਆਰਟੀਏ ਸਾਹਿਬ ਨਹੀਂ ਬੈਠਦੇ ਜੀ ਆਡੀਆ ਦਾ ਕੰਮ ਨਹੀਂ ਕਰਦੇ ਸਾਨੂੰ ਕੌਣ ਦੇ ਵਿੱਚ ਇਹ ਆਇਆ ਉਹਨਾਂ ਕੋਲੇ ਇੱਕ ਨਹੀਂ ਗਈ ਮਤਲਬ ਹੋਰ ਵੀ ਹੈਗੇ ਆ ਉਹਦੇ ਉਹ ਪਤਾ ਨਹੀਂ ਆਪਦੇ ਉਹਨਾਂ ਉਹਦੇ ਤੇ ਹੜ ਪਹਿਲਾਂ ਇਦੋਂ ਪਹਿਲਾਂ ਹੁਣ ਲਾਈਆਂ ਦੇ ਬਹਾਨਾ ਵੀ ਹੜਾਂ ਦੇ ਵਿੱਚ ਅਸੀਂ ਬਿਜੀ ਆ ਪਰ ਹੜਾਂ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਵੀ ਹੜਾਂ ਜੇ ਨਹੀਂ ਬਿਜੀ ਹੋਇਆ ਹੜਾਂ ਵਾਲੇ ਬੰਦਿਆਂ ਦਾ ਵੀ ਬਹੁਤ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਦਾ ਵੀ ਕੋਈ ਖੂਰ ਨਹੀਂ ਉਹਨਾਂ ਦੇ ਵਾਅਦੇ ਵੀ ਜਾਣਾ ਚਾਹੀਦਾ ਪਰ ਜਿਹੜੇ ਲੋਕ ਇੱਥੇ ਖਰਾਬ ਹੋ ਰਹੇ ਐ ਸਾਰੇ ਵੀਰ ਹੀ ਖਰਾਬ ਹੋ ਰਹੇ ਜਿੰਨੇ ਸੰਗਲ ਖੜੀ ਆ ਸਾਰੀ ਦੀ ਸਾਰੀ ਖਰਾਬ ਹੋ ਰਹੀ ਆ ਇੱਕ ਪਾਸੇ ਸਰਕਾਰ ਕਹ ਰਹੀ ਐ ਲੋਕਾਂ ਨੂੰ ਖਜਲ ਖਰਾਬ ਨਹੀਂ ਕਰਨਾ ਸਰਕਾਰ ਤਾਂ ਇਹ ਕਹਿੰਦੀ ਸੀ ਤੁਹਾਡੇ ਘਰੇ ਬੈਠਾਂ ਦੇ ਕੰਮ ਹੋਣਗੇ ਅਸੀਂ 70 ਕਿਲੋਮੀਟਰ ਤੋਂ ਚੱਲ ਕੇ ਆਏ ਆ ਸਾਡੇ ਕੰਮ ਨਹੀਂ ਹੁੰਦੇ ਤੇ ਕਬੀਰ ਜੀ ਖੜੇ ਨੇ ਬੰਬੇ ਤੋਂ ਚੱਲ ਕੇ ਆਏ ਨੇ ਉਹਨਾਂ ਦੇ ਕੰਮ ਨਹੀਂ ਹੁੰਦੇ ਹੁਣ ਤੁਸੀਂ ਦੱਸੋ ਵੀ ਸਰਕਾਰ ਗਲਤ ਐ ਕਿ ਅਸੀਂ ਗਲਤ ਆ ਸਰਕਾਰ ਨੂੰ ਸਾਨੂੰ ਦੱਸੋ ਕੋਈ ਉਹ ਇੱਕ ਵੀ ਦਸਣ ਜਵਾਬ ਦੇਣ ਸਾਨੂੰ ਕੋਈ ਬੰਦਾ ਇਹਨਾਂ ਦਾ ਜਵਾਬ ਤਾਂ ਆ ਕੇ ਦੇਵੇ ਨਾ ਜੇ ਹੁਣ ਆਰਟੀ ਸਰ ਬੈਠੇ ਆ ਉਹ ਕਿਨੇ ਸਾਨੂੰ ਅੰਦਰ ਆ ਕੇ ਮਿਲੋ ਹੁਣੇ ਜੀ ਜੀ ਛੇਤੀ ਮਿਲਣ ਦੀ ਵੀ ਹੋਗੀ ਵੀ ਇੱਥੇ ਤੁਹਾਨੂੰ ਮਿਲੋ ਜਦੋਂ ਪਹਿਲਾਂ ਸਾਡੇ ਜਦੋਂ ਅਸੀਂ ਆਉਨੇ ਆ ਉਹ ਸਾਡੀ ਕੋਈ ਗੱਲ ਨਹੀਂ ਹੁੰਦਾ ਇੱਥੇ ਪ੍ਰਸ਼ਾਸਨ ਤੋਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ 3743 ਰੁਪਏ ਫੀਸ ਭਰੀ ਨੂੰ 2 ਮਹੀਨੇ ਹੋ ਚੁੱਕੇ ਆ ਸਾਨੂੰ ਨਾ ਵਿਆਜ ਦੀ ਸਾਨੂੰ ਕੋਈ ਲੋੜ ਨਹੀਂ ਸਾਡੇ ਕੰਮ ਹੋ ਜਾਣ ਤਾਨੂੰ ਇਹ ਹੀ ਜ਼ਰੂਰਤ ਹੈ ਜੇ ਸਾਡਾ ਜੇ ਸਾਡਾ ਸਮਾਂ ਲੰਘ ਜਾਂਦਾ ਸਾਨੂੰ ਜੁਰਮਾਨਾ ਪਾਇਆ ਜਾਂਦਾ ਸਾਡਾ ਜਿਹੜਾ 2 ਮਹੀਨਿਆਂ ਕੇ ਬੀਪ ਭਰੀਦਾ ਉਹ ਜੁਰਮਾਨਾ ਸਰਕਾਰ ਦੇਊਗੀ ਕਿ ਦੇਊਗੀ ਤਾਂ ਦੱਸੋ ਅਸੀਂ ਜੁਰਮਾਨਾ ਵੀ ਨਹੀਂ ਮੰਗਦੇ ਕਿ ਸਾਡਾ ਕੰਮ ਹੋ ਜਾਵੇ ਅਸੀਂ ਤਾਂ ਇਹ ਹੀ ਚਾਹੁੰਦੇ ਹਾਂ ਕੀ ਨਾ ਤੁਹਾਡਾ ਜਸਵੰਤ ਸਿੰਘ ਜੀ ਜੀ ਭਾਈ 2990 ਦਾ ਦੇਰ ਪਰ ਤੇ ਜੇ ਇਹਦੀ ਮਸਤੀ ਇੱਕ ਪੈਣੀ ਸੀ ਵੀ ਜੇ ਨੰਬਰਤ ਬਾਅਦ ਸੀਗਾ ਫੋਨ ਦਾ ਕਰਕੇ ਮੈਂ ਜੇ ਬਣਾਉਣ ਦੇ ਚੱਕਰ 'ਚ ਮੈਨੂੰ 6 ਮਹੀਨੇ ਚੱਲੇ ਮੇਰੀ 5000 ਦਾ ਕੋਸ਼ ਰੁਪਏ ਜੀਤ ਕੀਤੀ ਹੋਈ ਏ ਮਾ ਲਾਰਜਰੀ ਨਹੀਂ ਨੀ ਆ ਰਹਾ ਹੈਲੋ ਆ ਸਾਹ ਵਾਲਾ ਤੇ ਮੈਂ 6 ਮਹੀਨੇ ਚੱਕਰ ਕਾਲਾ ਦੋ ਮੋਹਰਾਂ ਮੇਰੇ ਲੱਗੀਆਂ ਨੇ ਆ ਸਾਹ ਵਾਲਾ ਮਸਤੀਕ ਚ ਇੱਕ ਮੋਹਰ ਵਿੱਚ ਮੈਂ 6 ਮਹੀਨੇ ਤੱਕ ਹੀ ਆਣਿਆ ਦੱਸੋ ਮੇਰਾ ਕੀ ਜ਼ੁਰਤ ਜੇ ਦਾ ਇਸ ਦਫ਼ਤਰ 'ਚ ਪਈ ਜਾਣਾ 6 ਮਹੀਨੇ ਮੈਂ ਨਜਾਇਜ਼ 6000 ਰੁਪਏ ਖਚਾ ਰਿਹਾ ਮੈਂ 1000 ਦਾ ਇੱਕ ਮਹੀਨਾ ਜਿਹੜੀ ਖੱਜਲ ਖਵਾਰੀ ਵੱਖਰੀ ਹੈ ਆਪ ਦੀ ਦਿਹਾੜੀ ਵੱਖਰੀ ਦਿਹਾੜੀਦਾਰ ਹੁੰਦਾ ਦੱਸੋ ਕਿ ਕਿੱਥੇ ਜਾਣਾ ਤੁਹਾਡਾ ਐਸ.ਪੀ. ਰਾ ਕੁਲਾਕੀਓ ਸਾਹਿਬ ਬੈਠੇ ਆ ਅੱਜ ਉਹ ਮਸਲਾ ਹੱਲ ਕਰਾਂਗੇ ਅੱਜ ਇੱਕ ਕਲਾਸ ਕੱਢੀਓ ਪੁਆਇੰਟ ਹੋਏ ਇਹਨਾਂ ਦਾ ਜੋ ਕੰਮ ਰੰਦਾ ਚਾਹੇ ਸ਼ਰੀਆ ਸਵਾਰਵਾੜਾ ਪਵੇ ਸਾਨੂੰ ਅਸੀਂ 10 ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਬੈਦਰੂਮ ਜੋ ਵੀ ਪਬਲਿਕ ਹੈਗਾ ਸਾਰਾ ਪੂਰਾ ਕਰਾਂਗੇ ਜੇ ਕੋਈ ਡਾਕੂਮੈਂਟ ਚਾਹੀਦਾ ਹੋਊਗਾ ਤਾਂ ਅਸੀਂ ਇਹਨੂੰ ਫੋਟੋ ਕਰਕੇ ਮਿਲਾਵਾਂ ਉਹ ਤਾਂ ਕੁਝ ਨਾ ਕਰਾਂਗੇ ਇਹਨਾਂ ਦਾ ਨਹੀਂ ਕਰਾਂਗੇ